ਜਦੋਂ ਮੈਂ ਝਾਕੂ ਵੇਖੀ, ਤੂੰ ਪੂਰਾ ਇਹ ਪੱਲਾ ਜਿਹਾ ਘੁੱਟ ਲਈ ਤੇ ਇਹ ਇਹ ਵੀ ਝਾਕੂਗਾ ਤੇ ਉਹ ਉਹ ਆ ਕੇ ਲੈ ਬਾਪੂ ਕਰਤੀ ਉਹੀ ਗੱਲ, ਮੈਥੋਂ ਹੀ ਰੋਟੀਆਂ ਟਾਈਮ ਬਾਅਦ ਆਪਦੇ ਢਾਬੇ ਤੋਂ ਲੈ ਆਇਓ।
ਤੂੰ ਵੇਖੀ ਜਦੋਂ ਮੈਂ ਤੈਨੂੰ ਆਖੀ ਨਾ ਵੀ ਜ- ਇਹਦੇ ਬਾਪੂ ਆਖੋ ਵੀ ਭਾਈ ਉਹਨੂੰ ਵਗ ਜਾਣ ਦੇ, ਤੂੰ ਵੇਖੀ ਐਂ ਕਰਕੇ ਜੋ ਉਹਨੇ ਚ ਵੇਖੀ ਐਂ ਕਰਕੇ ਮੂੰਹ ਜੇ ਉਹਨੇ ਕਹਿ ਤਾ ਇਹ ਮੈਥੋਂ ਨਹੀਂ ਬਣਦੀਆਂ ਮੁੰਡੇ ਰੋਟੀਆਂ।
ਤੇ
ਹਾਂ ਬਸ ਖੜੀ ਖੜੀ ਉੱਥੇ ਬਾਹਲੀ ਦੂਰ ਨਾ ਜਾਈ।
ਤੂੰ ਨਹੀਂ ਕੁਛ ਕਹਿਣਾ, ਤੂੰ ਨਹੀਂ ਕੁਛ ਕਹਿਣਾ।
ਇਹ ਤਾਂ ਨਹੀਂ ਕੁਝ ਕਹਿੰਦਾ।
ਤੇ ਤੂੰ ਪਤਾ ਕੀ ਹੈ, ਤੂੰ ਇੱਧਰ ਉੱਠ ਕੇ ਕਰਨ ਲੱਗੀ, ਲੈ ਬਾਪੂ ਨੂੰ ਵੀ ਕੋਈ ਸਮਝ ਨਹੀਂ ਆਉਂਦੀ, ਜਵਾਕਾਂ ਵਰਗਾ ਹੋਇਆ ਤੇ ਲੈ
ਹੂੰ। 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 ਚੁੱਪ ਕਰ।
ਘਰੇ ਰੋਟੀ ਕੌਣ ਪਕਾਊਗਾ, ਰੋਟੀ ਕੌਣ ਪਕਾਊਗਾ, ਉਹ ਤੋਰਤੀ ਹੈ, ਠੀਕ ਹੈ ਨਾ।
ਉਹ ਖੜ ਜਾ ਯਾਰ ਟੈਂਪੂ ਨਾ। ਤੂੰ ਆਖੇਂਗਾ ਵੀ ਤੋਰ ਦੇ, ਤੂੰ ਆਖੇਂਗਾ ਜਾ ਵਗ ਜਾਣ ਦੇ।
ਤੇ ਮੈਂ ਹੈ ਥੋੜਾ ਮੈਂ ਖੂਹ ਵਗ ਜਾਂ।
ਆ ਲੜ ਫੜ, ਖੜ ਜਾ ਨਹੀਂ। ਦੇਖ ਲੈ ਭਾਈ ਪਹਿਲਾਂ ਭਾਈ।
ਨਹੀਂ ਨਹੀਂ, ਇਹ ਇਹ ਬਾਅਦ ਚ ਆਵੇ, ਠੀਕ ਹੈ ਨਾ।
ਹਾਂ
ਤੇ ਮੈਂ ਤੂੰ ਆ ਕੇ ਆ ਬਾਪੂ ਯਾਰ ਤੈਨੂੰ ਗੱਲ ਜੀ ਕਹਿਣੀ ਸੀ ਇੱਕ। ਆ ਮੈਂ ਖੂਆ ਗੱਲ ਕੋਈ ਗੱਲ ਸੁਣ, ਰੁਪਈਆਂ ਵਾਲੀ ਕਹਿਣੀ ਹੋਣੀ। ਉਹ ਆਖਰ ਰੁਪਈਆਂ ਵਾਲੀ ਕਿਉਂ? ਤੇ ਐਵੇਂ ਕਹਿੰਦੀ ਆਖਿਆ ਅਮਨਦੀਪ ਨੇ ਜਾਣਾ।
ਹਾਂ ਠੀਕ।
ਠੀਕ ਹੈ, ਰਮਨਦੀਪ
ਅਮਨਦੀਪ ਮੈਂ ਸ਼ੁਰੂ ਕਰਦਾ। ਮਾਮਾ ਮਾੜਾ ਜਿਹਾ ਤੂੰ ਆਪ ਦੇਖ ਵੀ ਕੀ ਰੇਟ ਚੱਲਦਾ ਜ਼ਮੀਨ ਦਾ ਉੱਥੇ।
ਇੱਥੇ ਭਾਵੇਂ ਦੋ ਕਰੋੜ ਨੂੰ ਹੋ ਜੇ, ਪਰ ਮੈਂ ਸਾਡਾ ਤਾਂ ਜਾਊਗਾ ਡੂਢ ਕਰੋੜ ਹੀ।
ਹਾਂ
ਤੇ ਪਰ ਗੱਲ ਸੁਣ ਮੇਰੀ, ਤੇਰੀਆਂ ਭੂਆ ਦੇ ਨਾਂ ਛੇ ਕਿੱਲੇ ਆ, ਠੀਕ ਹੈ ਨਾ। ਤੇ ਮੈਂ ਕਹਿ ਕੇ ਉਹਨਾਂ ਨੂੰ ਤੇ ਉਹਨਾਂ ਦੇ ਨਾਂ ਚੜਾਊਂਗਾ।
ਯਾਰ ਮਾਮਾ ਤੂੰ ਉਧਰ ਕਿੱਧਰ ਵੜਿਆ ਫਿਰਦਾ ਯਾਰ।
ਜੇ ਤੂੰ ਇੱਥੋਂ, ਇਹਦਾ ਹੱਥ ਨੂੰ ਹੱਥ ਹੈ, ਜੇ ਇੱਥੋਂ ਲਏਗਾ ਤਾਂ ਉੱਥੋਂ ਵਾਲੀ ਵੀ ਦੇਣੀ ਪਊਗੀ, ਠੀਕ ਹੈ ਨਾ।
ਹੂੰ ਹੂੰ
ਤੂੰ ਪਤਾ ਕੀ ਆਖਣੀ, ਅੱਜ ਜਿੱਦਾਂ ਦਾ ਨਾਨਾ ਮਰਿਆ ਵੇ ਤੇ ਉਦੋਂ ਦਾ ਸਾਨੂੰ ਯਾਰ ਤੁਸੀਂ ਭੁੱਲ ਹੀ ਗਏ ਯਾਰ, ਠੀਕ ਹੈ।
ਹੂੰ ਹੂੰ
ਉਹ ਮੈਂ ਕਹੂੰ ਮੈਂ ਕੀ ਕਰਾਂ, ਇੱਕ ਤਾਂ ਊਂ ਕਹਿੰਦਾ ਗੱਲ ਸੁਣਨਾ ਨਸ਼ੜਾਈ ਨਿਕਲ ਗਿਆ ਆ ਆਏਗਾ, ਇਹ ਮੇਰੀ ਗੱਲ ਨਹੀਂ ਸੁਣਦਾ।
ਹੂੰ ਹਾਂ ਨਹੀਂ ਨਹੀਂ ਨਸ਼ੜੀ ਸਹੀ ਹੈ। ਕਿਵੇਂ ਸੀ?
ਕਿਉਂ
ਨਹੀਂ ਯਾਰ ਆਪਾਂ ਤੁਹਾਡੇ ਨਾਲ ਸਾਡੇ ਬਣਾਉਣੇ ਸੀ ਕੰਜਰ ਦੇ।
ਲੈ
ਉਹ ਫੇਰ ਭੈਣ ਦੇ ਖਸਮ ਆਹ ਜ਼ਰੂਰੀ ਹੈ ਕਿ ਉਹ ਜ਼ਰੂਰੀ ਹੈ? ਕਿੱਡੇ ਕਲ
ਕੀ ਖੇਡਣ ਲੱਗ ਗਏ?
ਗੋਲੀਆਂ ਲੈ ਲੋਕ ਚੰਦ ਤੇ ਪਾਉਂਦੇ, ਇਹਨਾਂ ਨੂੰ ਮੇਰੇ ਨਾਲ ਨੂੰ ਗੋਲੀਆਂ ਦੀ ਲੱਗੀ ਪਈ ਹੈ। ਹੈ ਫਿਰ ਕਹਿਣਗੇ ਪੰਡਤ ਗਾਲਾਂ ਕੱਢਦਾ। ਚਲ ਮੇਰੀ ਗੱਲ ਸੁਣ, ਤੂੰ ਉਹ ਟੋਕਰਾ ਟੋਕ- ਟੋਕਰਾ ਲੈ ਕੇ ਜਾ ਕੇ ਆ, ਭੱਜ ਖੋ ਪਿਆ, ਭੱਜ ਕੇ ਜਾ। ਕੰਜਰ ਤੋਂ ਤੁਹਾਨੂੰ ਹਿੱਟ ਬਣਾਉਣੇ ਆ ਬਿਨਾਂ ਗੱਲੋਂ ਤੋਂ ਇੱਥੇ ਨਾ ਊਂ ਕਰੋੜਾਂ ਰੁਪਈਆ ਲੈ ਜਾਂਦੇ ਲੋਕ। ਅਸੀਂ ਤੈਨੂੰ ਆ ਲੈ ਮੋਟੇ ਮੋਬਾਈਲ ਜੇਬ ਚ ਪਲਾ ਪੰਜ ਮਿੰਟ ਆ ਲੈ ਫੜ ਤੱਕ
ਨਹੀਂ ਨਹੀਂ, ਕੁਛ ਨਹੀਂ ਲਿਆਉਣਾ, ਬਸ ਇੱਥੋਂ ਬਸ ਚੱਕ ਕੇ ਹੀ।
ਪੌਣਾ ਪੌਣਾ ਬਸ ਨਾ ਆਪਾਂ ਐਕਟੀਵਿਟੀ ਕੈਮਰੇ ਕਿੰਨੀ ਚੱਕਣਾ ਉਹ ਵੀ ਵੇਖੀ ਟੋਕਰਾ ਐ ਰੱਖਤਾ। ਓ ਯਾਰ ਬਾਪੂ ਫਿਰ ਕਮਾਲ ਹੋ ਗਈ ਯਾਰ ਹੁਣ।
ਨਹੀਂ ਨਹੀਂ, ਮੈਂ ਤੈਨੂੰ ਕਹੂੰਗਾ ਮੇਰੀ ਲੱਤ ਟੁੱਟੀ ਆ, ਮੰਜਾ ਇੱਥੇ ਕੱਢ ਦੇ, ਠੀਕ ਹੈ।
ਹਾਂ ਹੂੰ
ਤੂੰ ਆਹ ਦੂਜੀ ਵੀ ਤੜਾਉਣੀ ਆ, ਬੈਠੀ ਨਾ ਤੇਥੋਂ।
ਹਾਂ ਚੱਲ ਤੂੰ ਕਰ ਯਾਰ, ਡਰਦੇ ਭੈਣ ਦੇ ਖਾਮੋਂ ਡਰੀ ਜਾਂਦੇ ਆ ਜਵਾਕਾਂ ਵਾਂਗੂ ਲੋਕ।
ਉਹ ਮੈਂ ਆਖਿਆ ਗੱਲ ਸੁਣ ਕੰਜਰੋ ਉਹਦੀ ਇਹ ਭੈਣ ਚੋ ਗੱਲ ਸੁਣ ਮੇਰੀ ਨਾਲ।
ਓਏ ਇਹ ਵੀ ਆਊਗਾ, ਇਹ ਵੀ ਆਊਗਾ, ਇਹਨੂੰ ਮੈਂ ਹੋਰ ਤਰੀਕੇ ਨਾਲ ਲਿਆਉਂਗਾ। ਜਾ ਯਾਰ ਏਡੀ ਟੈਨਸ਼ਨ ਦੀ ਕੀ ਲੋੜ ਆ। ਪਹਿਲਾਂ ਤਾਂ ਕਰਦੇ ਇਹਨਾਂ ਦਾ ਰੋਲ ਲੈ ਲਾ ਕਿਉਂਕਿ ਮੈਂ ਸਾਡੇ ਕੋਲ ਦੋ ਹੀ ਆ ਨਾ ਗਰੀਬਾਂ ਕੋਲੇ।
ਕਿੱਥੇ ਲਾਵਾਂ ਯਾਰ?
ਠੀਕ ਹੈ ਨਾ?
ਖੜ ਜਾ, ਖੜ ਜਾ, ਖੜ ਜਾ।
ਜੇ ਤੁਸੀਂ ਕਿਹਨਾਂ ਤੁਹਾਨੂੰ ਆਦਤ ਜੀ
ਤੂੰ ਪਤਾ ਕੀ ਆਖਣਾ ਹੈ? ਹੈਲੋ, ਤੂੰ ਆ ਬਾਪੂ ਮੰਜਾ ਮੁੰਜਾ ਕਢਾਉਣਾ ਬਾਹਰ ਤਾਂ ਕਢਾ ਲਾ, ਮੈਂ ਜਾਣਾ ਅੜੀ ਆ ਖੇਡਣ।
ਹਾਂ, ਜਿਵੇਂ ਜਿਵੇਂ ਆਪਦੇ ਪਿਓ ਨੂੰ ਬੋਲਦਾ ਨਾ, ਬਸ।
ਤੇ ਟੋਕਰਾ ਉਹ ਉੱਥੇ ਜਾਂਦਾ ਰੱਖ ਕੇ ਨਾ ਆ। ਮੈਂ ਤਾਂ ਚੱਲਿਆ ਹੁਣ, ਮੈਂ ਤਾਂ ਦੋ ਵਜੇ ਮੁੜੂੰਗਾ।
ਸਹੀ ਹੈ, ਡਿੱਗ ਪੂਆ।
ਇਹ ਨਹੀਂ ਡਿੱਗਦਾ, ਆਹ ਟੋਕਰਾ।
ਟੋਕਰਾ ਮਾਊ ਮੱਥੇ ਜਮਾ।
ਬਸ ਐਂ ਉਹ ਉੱਥੋਂ ਚੱਕ ਕੇ ਮ- ਮੈਂ ਕੋ ਪੱਟੇ ਪਾਇਆ।
ਹਾਂ।
ਤੇਰੇ ਮੂੰਹ ਤੇ ਦਾੜੀ ਆ ਗਈ ਐ, ਸਾਰੀਆਂ ਤੂੰ ਜਵਾਕਾਂ ਵਾਲੀਆਂ ਆਦਤਾਂ ਕਰਦਾ ਹੈ। ਚੌਵੀ ਘੰਟੇ ਤੈਨੂੰ ਉਹ ਜਵਾਕਾਂ ਨਾਲ ਖੇਡਣ ਦੀ ਬਣੀ ਰਹਿੰਦੀ ਆ, ਜਵਾਕਾਂ ਨਾਲ ਖੇਡਣ ਦੀ ਬਣੀ ਰਹਿੰਦੀ ਆ। ਕੋਈ ਮਾੜਾ ਮੋਟਾ ਕੰਮ ਕਰ ਲਾ ਘਰ ਦਾ।
ਕਰ ਲੈਣਾ ਬਾਪੂ, ਹੁਣ ਪਾਉਣਾ ਤਾਂ ਹੈਗਾ ਪੱਠੇ।
ਪਾਉਣਾ ਹੈ ਪੱਠੇ, ਚਾਰ ਵਜੇ ਪਏ ਆ, ਲੋਕਾਂ ਨੇ ਧਾਰਾਂ ਵੀ ਕੱਢ ਲਈਆਂ, ਨਾਲੇ ਮੇਰਾ ਮੰਜਾ ਕੱਢ ਜਾ ਬਾਹਰ।
ਮੰਜਾ ਕੱਢ ਕੇ ਕੀ ਕਰਨਾ, ਬੈਠਾ ਰਹਿ ਕਿ ਦੂਜੀ ਵੀ ਤੜਾਉਣੀ ਹੁਣ ਮੰਜਾ ਬਾਹਰ?
ਆਹੋ ਆਹੋ, ਹੁਣ ਮੈਂ ਦੂਜੀ ਵੀ ਤੜਾਉਂਗੇ ਨਾ।
ਹਾਂ।
ਨਾਲੇ ਤੇਰੇ ਭੂਆ ਕੋਲੇ ਜਾਇਆ ਚਾਰ ਦਿਨ ਉੱਥੇ।
ਕੋਈ।